ਦੀ ਮੰਮੀ ਤਾਂ ਪੁੱਤ ਕੰਨ ਮੁੱਢ ਸੀਗੀ, ਸਿਮਰ ਦੀ ਮੰਮੀ ਤਾਂ ਦੱਸਣ ਆ ਗਈ ਵੀ ਧੀਏ ਤੂੰ ਮੇਰਾ ਫੋਨ ਨਹੀਂ ਚੱਕਦੀ, ਆਪਣੇ ਤਾਂ ਭਾਗੀ ਬਾਂਦਰੋਂ ਤਲਵੰਡੀ ਦੇ ਦਸ ਰੁਪਈਏ ਭਾੜਾ ਲੱਗਦਾ ਹਨਾ।
ਹੂੰ ਹੂੰ ਸਹੀ ਗੱਲ।
ਤੇ ਕਹਿੰਦੀ ਉਹ ਤਾਂ ਆ ਗਈ ਪੁੱਤ, ਮੈਨੂੰ ਤਾਂ ਕਹਿੰਦੀ ਤਿੰਨ ਸੌ ਚਾਹੀਦਾ ਤੈਨੂੰ ਦੱਸਣ ਵਾਸਤੇ ਵੀ ਤੂੰ ਮੇਰਾ ਫੋਨ ਨਹੀਂ ਚੱਕਦੀ। ਮੈਂ ਕਿਹਾ ਮਾਂ ਕੋਈ ਨਾ।
ਤੂੰ ਕਹਿਣਾ ਸੀ ਮੰਮੀ ਮੈਂ ਤਾਂ ਚੱਕ ਹੀ ਲੈਣੀ ਆ।
ਨਹੀਂ ਬਈ ਚੱਕਿਆ ਨਹੀਂ ਜਾਂਦਾ ਸਿਮਰ, ਤਿੰਨ ਚਾਰ ਦਿਨਾਂ ਬਾਅਦ ਜਦੋਂ ਆਪਦੇ ਯਾਦ ਆਉਂਦਾ ਹੌਲ ਜਿਹਾ ਪੈਂਦਾ ਨਾ ਵੀ ਮਾਂ ਨਾਲ ਗੱਲ ਨਹੀਂ ਹੋਈ, ਉਦੋਂ ਚੱਕਦੀ ਆ। ਨਹੀਂ ਚੱਕਿਆ ਹੀ ਨਹੀਂ ਜਾਂਦਾ, ਬਿਜ਼ੀ ਇੰਨਾ ਕੰਮ।
ਮੇਰੇ ਤਾਂ ਹੌਲ ਹੂਲ ਜੇ ਪੈ ਕੇ ਵਿੱਚ ਹੀ ਮਿਕਸ ਜੇ ਹੋ ਜਾਂਦੇ ਆ।
ਹਟ ਗਏ।
ਇੰਨੇ ਨੂੰ ਕਿਸੇ ਨਾ ਬੰਦੇ ਦਾ, ਬੁੜੀ ਦਾ, ਬੁਟੀਕ ਵਾਲੀ ਦਾ ਫੋਨ ਆ ਜਾਂਦਾ ਭੈਣੇ, ਆਰਡਰ ਵਾਲੇ ਦਾ, ਕਿਸੇ ਦਾ ਹਨਾ, ਕਿਸੇ ਦਾ ਇਵੈਂਟ ਵਾਲਿਆਂ ਦਾ ਆ ਜਾਂਦਾ। ਮੇਰੇ ਤਾਂ ਫਿਰ ਹੌਲ ਜੇ ਕੰਮ 'ਚ ਹੀ ਰਹਿ ਜਾਂਦੇ ਵਿਚਾਰੀ ਦੇ।
ਹੂੰ ਵੈਸੇ ਆਏਂ ਆ ਬਾਈ, ਹਰ ਕੋਈ ਚਾਹੁੰਦਾ ਹੁੰਦਾ ਹਨਾ ਮੇਰਾ ਕੰਮ ਬਹੁਤ ਵਧੀਆ ਚੱਲੇ, ਪਰ ਕੰਮ ਵਧੀਆ ਚਲਾਉਣ ਦੇ ਨਾਲ ਆਪਣੇ ਰਿਸ਼ਤੇ ਨਾਤੇ ਪਿੱਛੇ ਛੁੱਟ ਜਾਂਦੇ ਆ ਹਨਾ।
ਤੇ ਰਾਤ ਹਾਂ, ਉਹ ਤਾਂ ਹੈ ਕਿਉਂਕਿ ਟਾਈਮ ਨਹੀਂ ਦਿੱਤਾ ਜਾਂਦਾ।
ਜਵਾਕਾਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਆਪਦੇ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਹੁਣ ਲੈ ਸਹੁਰੇ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਆਪਦੇ ਪਤੀ ਨੂੰ, ਆਪਦੇ ਬੱਚਿਆਂ ਨੂੰ, ਤਾਂ ਤੂੰ ਸੋਚ ਵੀ ਆਪਾਂ ਪੇਕਿਆਂ ਨੂੰ ਕਿੱਥੋਂ ਟਾਈਮ ਦੇ ਲਾਂਗੇ।
ਹੂੰ। ਹਾਂ, ਉਹ ਤਾਂ ਹੈ।
ਜਿਹੜੀਆਂ ਵਰਕਿੰਗ ਵੂਮੈਨ ਨੇ ਨਾ ਵੀਰੇ, ਬੜਾ ਕੁਛ ਪਿੱਛੇ ਛੱਡ ਦਿੰਦੀਆਂ, ਫਿਰ ਕਿਤੇ ਜਾ ਕੇ ਇਸ ਲਾਇਕ ਬਣਦੀਆਂ ਨੇ ਵੀ ਅਸੀਂ ਥੋੜ੍ਹਾ ਜਿਹਾ ਸਿਰ ਕੱਢ ਕੇ ਤੁਰ ਸਕੀਏ।
ਹਾਂ ਕਿਤੇ ਜੇ ਕੋਈ ਕੋਈ ਹਾਂ ਜੇ ਕੋਈ ਜੋਬ ਵਾਲਾ ਨਾ, ਹਜੇ ਉਹਨੇ ਵੀ ਟਾਈਮ ਟੂ ਟਾਈਮ ਜੋਬ ਕਰਨੀ ਹੈ। ਜਿਹਦਾ ਅਗਲੇ ਦਾ ਆਪਦਾ ਕੰਮ ਹੈ, ਉਹਦੇ ਲਈ ਰਾਤ ਵੀ ਉਹੋ ਜਿਹੀ ਹੈ ਤੇ ਉਹਦੇ ਲਈ ਦਿਨ ਵੀ ਇਹੋ ਜਿਹਾ ਹਨਾ।
ਬਿਲਕੁਲ, ਹੁਣ ਤੈਨੂੰ ਬਾਰਾਂ ਵਜੇ ਤੱਕ ਰਾਤ ਨੂੰ ਫੋਨ ਆਈ ਜਾਂਦੇ ਆ, ਕੀ ਬੰਦਾ ਪਰਿਵਾਰ ਨੂੰ ਜਾਂ ਆਪਾਂ ਆਪਦੇ ਪੇਕੇ ਫੋਨ ਕਰ ਲਾਂਗੇ ਹਨਾ।
ਤੇ ਹਾਂ, ਤਾਂ ਫਿਰ ਉਹਨਾਂ ਨੂੰ ਹੂੰ, ਉਹ ਚੀਜ਼ ਹੀ ਹੈ।
ਕਿਉਂਕਿ ਕਿਉਂਕਿ ਆਪਣਾ ਕੰਮ ਇੱਦਾਂ ਦਾ ਵੀ ਆਪਣੇ ਨਾਲ ਫੋਰਨ ਦੇ ਕਲਾਇੰਟ ਜ਼ਿਆਦਾ ਜੁੜੇ ਕਰਕੇ ਵੀਰੇ ਆਪਣੀ ਟਾਈਮਿੰਗ ਨਹੀਂ ਮੈਚ ਹੁੰਦੀ, ਉਧਰ ਉਧਰ ਉਦੋਂ ਰਾਤ ਹੁੰਦੀ ਆ।
ਸਹੀ ਹੈ, ਹਾਂ, ਜਾਂ ਅਰਲੀ ਮਾਰਨਿੰਗ ਕਾਲ ਆਉਂਦੀ ਆ ਜਾਂ ਫਿਰ ਲੇਟ ਨਾਈਟ ਆਉਂਦੀ ਆ।
ਹਾਂ,
ਇਹ ਚੀਜ਼ਾਂ।
ਛੁੱਟ ਜਾਂਦਾ ਪਿੱਛੇ, ਪਰ ਕਹਿੰਦੇ ਨਹੀਂ ਹੁੰਦੇ ਉਹਨਾਂ ਨਾਲੋਂ ਤਾਂ ਫਿਰ ਵੀ ਯਾਰ ਚੰਗੀ ਆ ਜਿਹੜਾ ਨੇ ਆਪਦਾ ਦੇਸ਼ ਛੱਡ ਕੇ ਹਨਾ ਬਾਹਰਲੇ ਦੇਸ਼ਾਂ 'ਚ ਬੈਠੇ ਆ।
ਹਾਂ ਹਾਂ, ਜਿਨਾਂ ਨੇ ਦੇਖਣਾ ਵੀ ਨਹੀਂ ਹੁੰਦਾ ਹਨਾ ਇੱਕ ਦੂਜੇ ਨੂੰ, ਵਨ ਵਨ ਵੀਕ ਉਹ ਦੇਖਦੇ ਨੇ ਇੱਕ ਦੂਜੇ ਨੂੰ ਹਨਾ, ਆਪਾਂ ਚੱਲ ਜਾ ਕੇ ਦੇਖਦੇ ਤਾਂ ਹੈਗੇ ਆ।
ਬਿਲਕੁਲ, ਹਸਬੈਂਡ ਵਾਈਫ ਵੀ ਨਹੀਂ ਮਿਲਦੇ ਵੀਰੇ, ਅਹ ਇੱਕ ਸੰਡੇ ਵਾਲੇ ਦਿਨ ਮਿਲਦੇ ਨੇ, ਇੱਕ ਦੀ ਉਹ ਸ਼ਿਫਟ, ਇੱਕ ਦੀ ਉਹ ਸ਼ਿਫਟ।
ਹਾਂ। ਹੂੰ
ਹਸਬੈਂਡ ਐਂਟਰ ਹੁੰਦਾ, ਵਾਈਫ ਨਿਕਲ ਜਾਂਦੀ ਹੈ ਕੰਮ ਲਈ, ਵਾਈਫ ਐਂਟਰ ਹੁੰਦੀ ਹੈ, ਹਸਬੈਂਡ ਨਿਕਲ ਜਾਂਦਾ ਹਨਾ।
ਹੂੰ।
ਤਾਂ ਉਹਨਾਂ ਦਾ ਆਹ ਜ਼ਿੰਦਗੀ ਨਾਲੋਂ ਤਾਂ ਮੈਨੂੰ ਲੱਗਦਾ ਆਪਣੀ ਆਪ ਦਾ ਕੰਮ, ਆਪਣੀ ਜ਼ਿੰਦਗੀ ਬੈਸਟ ਆ।
ਆਪਣੀ ਸਹੀ ਆ। ਹੂੰ।
ਬਾਕੀ ਬਈ ਬਹੁਤ ਕੁਝ ਛੱਡਣਾ ਪੈਂਦਾ, ਸੈਕਰੀਫਾਈਸਸ ਕੋਈ ਨਹੀਂ ਵੇਖਦਾ, ਸੋਹਣੀ ਤੁਹਾਡੀ ਲਾਈਫ ਹਰ ਕੋਈ ਦੇਖ ਲੈਂਦਾ ਤੁਹਾਨੂੰ ਦੇ, ਮਤਲਬ ਲੋਕ ਜੱਜ ਕਰਦੇ ਆ ਆਪਾਂ ਨੂੰ, ਆਪਾਂ ਸੋਸ਼ਲ ਮੀਡੀਆ ਤੇ ਕਿਵੇਂ ਦੇ ਆ ਉਹ ਚੀਜ਼ ਨੂੰ ਲੈ ਕੇ, ਪਰ ਆਪਣੀ ਐਕਚੁਅਲ ਲਾਈਫ ਕੀ ਆ ਉਹ ਨਹੀਂ ਨਾ ਕਿਸੇ ਨੂੰ ਪਤਾ।
ਹਾਂ। ਹੂੰ। ਉਹ ਹਾਂ, ਕਿਸੇ ਨੂੰ ਪਤਾ ਨਹੀਂ ਹੈਗਾ।
ਟੈਨਸ਼ਨਾਂ ਨਾ ਭਰੀ, ਕਿਉਂਕਿ ਆਪਾਂ ਵੀ ਇਨਸਾਨ ਆ, ਦਿੱਕਤਾਂ ਲੋਕਾਂ ਨੂੰ ਇਹ ਪਤਾ ਨਹੀਂ ਕਿਉਂ ਲੱਗਦਾ ਹੁੰਦਾ ਵੀ ਜੇ ਕੋਈ ਬੰਦਾ, ਜੇ ਕਿਸੇ ਨੂੰ ਕੋਈ ਪਿਆਰ ਕਰਦਾ, ਇਹਦੀ ਫੈਨ ਫੋਲੋਇੰਗ ਆ, ਵੀ ਇਹ ਫਿਰ ਰੱਬ ਹੋ ਗਏ ਹਨਾ, ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਫਰਕ ਹੀ ਨਹੀਂ ਪੈਂਦਾ ਕਾਸੇ ਦਾ।
ਹਾਂ।
ਪਰ ਇਹ ਲਗਜ਼ਰੀ ਲਾਈਫ ਕਹਿ ਲਓ ਜਾਂ ਕਹਿ ਲਓ ਵੀ ਆਪਦੀ ਸੋਹਣੀ ਲਾਈਫ ਦੇ ਪਿੱਛੇ ਦਾ ਜਿਹੜਾ ਸਟਰਗਲ ਹੈ ਨਾ, ਉਹ ਆਪਾਂ ਆਪ ਹੀ ਸਮਝ ਸਕਦੇ ਹਾਂ।
ਉਹ ਕੋਈ ਨਹੀਂ, ਹਾਂ, ਦੇਖ ਨਹੀਂ ਸਕਦਾ ਕੋਈ। ਸਹੀ ਗੱਲ ਆ।